ਕੀ ਕਹਿਣਾ ਚਾਹੋਗੇ ਵੀ ਫਿਲਮ ਦੇਖਣ ਤੋਂ ਬਾਅਦ?
ਨਹੀਂ, ਬਹੁਤ ਵਧੀਆ ਲੱਗੀ ਫਿਲਮ, ਬਹੁਤ ਘੈਂਟ ਆ। ਮੈਂ ਇਹੀ ਕਹੂੰਗਾ, ਮਾਝਾ ਮਾਝਾ ਨਾ ਕਰੀ ਜਾਇਆ ਕਰੋ, ਲਾਲਾ ਲਾਲਾ ਵੀ ਹੋਣੀ ਚਾਹੀਦੀ ਆ।
ਬਹੁਤ ਵਧੀਆ, ਬਹੁਤ ਫਾਈਨ ਮੂਵੀ।
ਬਹੁਤ ਵਧੀਆ ਜੀ, ਬਹੁਤ। ਬੈਸਟ ਜੀ ਕੀ ਲੱਗੀ ਤੁਹਾਨੂੰ ਫਿਲਮ ਦੀ? ਅਹ ਇੱਕਦਮ ਅੱਛੀ ਲੱਗੀ। guggu gill ਭਾਜੀ ਤਾਂ ਬਹੁਤ ਬਹੁਤ ਅੱਛੇ।
ਬਸ ਜੀ, ਲੋਕਾਂ ਦੇ ਪਿਆਰ ਨਾਲ ਹੀ ਹੈ ਔਰ ਸਾਨੂੰ ਪੂਰਾ ਮਤਲਬ ਪੂਰੀ ਉਮੀਦ ਹੈ ਕਿ ਬਹੁਤ ਮੁਹੱਬਤ ਮਿਲੂਗੀ ਸਾਨੂੰ, ਬਹੁਤ ਪਿਆਰ ਮਿਲੂਗਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਔਰ ਖੂਬਸੂਰਤੀ ਦੀ ਗੱਲ ਤਾਂ ਇਹ ਹੈ ਵੀ ਹਰ ਆਰਟਿਸਟ ਨੂੰ ਐਪਰੀਸ਼ੀਏਟ ਕਰ ਰਹੇ ਨੇ ਸਾਰੇ, ਜਿੰਨੇ ਵੀ ਥੋੜਾ ਕੰਮ ਕੀਤਾ, ਬਹੁਤਾ ਕੀਤਾ, ਹਰ ਇੱਕ ਦਾ ਬਹੁਤ ਇੰਪੋਰਟੈਂਟ ਕਿਰਦਾਰ ਹੈ ਔਰ ਜ਼ਰੂਰੀ ਹੈ ਫਿਲਮ ਲਈ।
ਇੱਕ ਵਾਰ ਤੁਹਾਡਾ ਉਹ ਡਾਇਲੌਗ ਹੋ ਜੇ ਕਿ ਜ਼ਰੂਰਤ ਪਵੇ ਤੇ ਪਿਓ ਨੂੰ ਯਾਦ ਕਰ ਲਿਓ, ਇੱਕ ਵਾਰ ਜੇਕਰ ਤੁਹਾਡਾ ਉਹ ਡਾਇਲੌਗ ਹੋ ਜੇ।
ਆ ਉਹ ਹੁਣ ਯਾਦ ਨਹੀਂ ਵੀਰ,
ਤੁਹਾਨੂੰ ਉਸ ਤੋਂ ਸਵਾਲ ਕੀਤਾ ਸੀਗਾ,
ਮੈਂ ਦੂਜਾ ਹਾਂ ਦੂਜਾ ਦੂਜਾ ਸੁਣਾ ਦਿੰਦਾ। ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ।
ਤੁਹਾਨੂੰ ਉਸ ਤੋਂ ਪਹਿਲਾਂ ਸਵਾਲ ਕੀਤਾ ਸੀ ਕਿ ਅੱਜ ਕੋਈ ਡਾਇਲੋਗ ਜਿਹੜਾ ਉਹ ਮਸ਼ਹੂਰ ਹੋਏਗਾ, ਤੇ ਵਾਕਈ ਭਾਊ ਜਿਹੜਾ ਨਾ, ਉਹਨੇ ਸਾਰੇ ਨੂੰ ਇਹ ਕਹਿ ਰਿਹਾ ਕਿ ਭਾਊ ਚੱਲ ਚੱਲੀਏ, ਭਾਊ ਚੱਲ ਚੱਲੀਏ, ਤੇ ਭਾਊ ਜਿਹੜਾ ਵਾ ਬਹੁਤ ਹੁਣ ਫਿਲਮ ਤੋਂ ਬਾਅਦ ਖਾਸ ਕਰਕੇ ਫੇਮਸ ਹੋਏਗਾ।
ਜੀ ਜੀ ਜੀ
ਕਿਵੇਂ ਲੱਗਦਾ ਜੇਕਰ ਅ, ਤੁਹਾਡਾ ਜਿਹੜਾ ਪਿਛੋਕੜ ਆ ਉਹ ਅੱਜ ਦੀ ਪੀੜ੍ਹੀ ਕੀ ਜਾਣੇ ਨਹੀਂ, ਇਹ ਸ਼ਬਦ ਜਿਹੜੇ ਨੇ ਮੈਂ ਸਮਝਦਾ ਕਿ ਖਤਮ ਹੁੰਦੇ ਜਾਂਦੇ ਆ।
ਜੀ
ਫਿਲਮ ਦੇ ਵਿੱਚ ਸ਼ਬਦਾਂ ਤੋਂ ਲੈ ਕੇ ਰਿਲੇਸ਼ਨਸ਼ਿਪ, ਖਾਸ ਕਰਕੇ ਮਾਂ ਪੁੱਤ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ, ਇੱਥੇ ਵੀ ਬਹੁਤ ਫੋਕਸ ਕੀਤਾ ਗਿਆ ਅੱਜ ਦੇ ਸਮੇਂ।
ਜੀ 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 ਇਹ ਜੀ ਜੀ ਬੜੀ ਇਹ ਖੂਬਸੂਰਤੀ ਹੈ। ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਕਿੰਨ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ ਔਰ ਇਹ ਰਿਸ਼ਤਿਆਂ ਦੀ ਅਹਿਮੀਅਤ ਮਹਿਸੂਸ ਹੁੰਦੀ ਹੈ। ਤਾਂ ਬਾਕੀ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਆਏ ਹੋ ਔਰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਸਾਡੇ।
ਤੁਹਾਨੂੰ ਇੰਡਸਟਰੀ 'ਚ ਬਾਈ ਜੀ ਦਾ ਕਿਰਦਾਰ ਦੱਸਿਆ ਜਾਂਦਾ, ਪਰ ਇਸ ਵਾਰ ਭਾ ਤੇ ਭਾਊ ਦਾ ਵੀ ਨਾਮ ਮਿਲ ਗਿਆ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਾਂ ਮਕਸਦ ਇਹੋ ਹੈ ਕਿ ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ, ਤਾਂ ਕੋਸ਼ਿਸ਼ ਕੀਤੀ ਹੈ ਜੀ ਅਸੀਂ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੁਸੀਂ ਸਾਰੇ।
ਅਸੀਂ ਅਕਸਰ ਸੁਣਦੇ ਹਾਂ, ਪਰ ਲੱਗਦਾ ਇਸ ਵਾਰ ਮੂਵੀ ਤੋਂ ਪਤਾ ਚੱਲ ਗਿਆ ਕਿ ਭਾਊ ਵੱਡੇ ਭਰਾ ਨੂੰ ਰਿਸਪੈਕਟ ਨਾਲ ਬੋਲਿਆ ਜਾਂਦਾ।
ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਏ ਜਾਂਦਾ ਹੈ ਜੀ। ਹਾਂਜੀ ਬਿਲਕੁਲ।
ਸਵਾਲ ਬਾਠ ਲਈ ਰਹੇਗਾ, ਤਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਾਠ ਕੀ ਕੁਝ ਕਰੇਗਾ, ਕਿਉਂਕਿ ਸਾਹਮਣੇ ਗੁੱਗੂ ਭਾਜੀ ਨੇ ਹੁਣ ਤੇ ਮੈਂ ਸਮਝਦਾ ਕਿ ਦੁਸ਼ਮਣੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਜੀ ਜੀ
ਪਹਿਲਾਂ ਰਿਲੇਸ਼ਨ ਰਿਲੇਸ਼ਨ ਦੀ ਅਹ, ਜਿਹੜੀ ਦੁਸ਼ਮਣੀ ਸੀ, ਔਰ ਹੁਣ ਕੁਰਸੀ ਦੀ ਜਿਹੜੀ ਆ ਦੁਸ਼ਮਣੀ ਪੈ ਗਈ ਹੈ।
ਜੀ ਜੀ ਹੂੰ
ਨਾਲ ਹੀ ਖੜੇ ਵੈਸੇ ਤੁਹਾਡੇ।
ਮੈਨੂੰ ਐ ਲੱਗਦਾ ਆਨੰਦ ਆਊਗਾ, ਆਡੀਅੰਸ ਨਜ਼ਾਰਾ ਲੁੱਟੂਗੀ ਪੂਰਾ।
ਹਾਂਜੀ ਹਾਂਜੀ, ਸਾਰਾ ਸਾਰਾ ਇਹਨਾਂ ਦੀ ਇਹਨਾਂ ਦੀ ਕਰਾਮਾਤ ਹੈ।
ਬਾਕੀ ਸਾਡੇ ਡਾਇਰੈਕਟਰ ਸਾਹਿਬ ਖੜੇ ਨੇ, ਇਹਨਾਂ ਨੇ ਤਾਣਾ ਬਾਣਾ ਬੁਣਨਾ ਜੀ
ਸਾਡੇ ਨਾਲ ਸਾਡੇ ਡਾਇਰੈਕਟਰ ਧੀਰਜ ਰਤਨ ਸਾਹਿਬ ਖੜੇ ਆ, ਤੇ ਮੈਂ ਇਹਨਾਂ ਨੂੰ ਸੱਚੀ ਗੱਲ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਇਹੋ ਗੱਲ ਕਹਿੰਦਾ ਰਿਹਾ ਔਰ ਅੱਜ ਵੀ ਕਹਿ ਰਿਹਾ ਕਿ ਇਹ ਡਾਇਰੈਕਟਰਸ ਮੂਵੀ ਹੈ।
ਸਾਹਿਬ ਖੜੇ ਨੇ।
ਇਹਨਾਂ ਨੇ ਹਰ ਪਹਿਲੂ ਨੇ ਇੰਨੇ ਖੂਬਸੂਰਤੀ ਨਾਲ ਮਤਲਬ ਕੰਟਰੋਲ 'ਚ ਕੰਮ ਕੀਤਾ ਹੈ, ਤੁਸੀਂ ਖੁਦ ਵੇਖਿਆ। ਤੇ ਬਾਕੀ ਚਲੋ ਵਾਹਿਗੁਰੂ ਕਰੇ ਇਹ ਵੱਡੀ ਹਿੱਟ ਹੋਵੇ, ਅਸੀਂ ਅਗਲੀ ਫਿਲਮ ਇਹਦੇ ਨਾਲ ਦੀ ਲਿਆ ਸਕੀਏ।
ਬਿਲਕੁਲ, ਜਿਸ ਤਰੀਕੇ ਦੀ ਸਟੋਰੀ ਸੀਗੀ, ਹੁਣ ਹਰ ਕਿਸੇ ਨੂੰ ਮਝੈਲ ਟੂ ਦੀ ਵੇਟਿੰਗ ਹੋਏਗੀ ਤਾਂ ਨਜ਼ਰ ਵੀ ਆ ਰਿਹਾ।
ਜੀ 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 ਜੀ
ਇਹਦੇ ਵਿੱਚ ਮੈਂ ਗੱਲ ਹੁਣ ਕੁੱਲ ਨਾਲ ਵੀ ਕਰਨਾ ਚਾਹਾਂਗਾ। ਤੁਹਾਡੇ ਕੰਮ ਦੀ ਬਹੁਤ ਤਾਰੀਫ ਹੋ ਰਹੀ ਹੈ, ਅਹ ਖਾਸ ਕਰਕੇ ਜਿਸ ਤਰੀਕੇ ਨਾਲ
ਜੀ, thank you so much
ਜੀ
ਤੁਹਾਡਾ ਅੰਦਾਜ਼ ਨਜ਼ਰ ਆਇਆ, ਜਿਸ ਤਰੀਕੇ ਤੁਹਾਡੀ ਐਂਟਰੀ ਸੀਗੀ, ਛੱਤ ਤੇ ਤੁਸੀਂ ਖੜੇ ਹੁੰਦੇ ਗੋਲੀ ਚਲਾਉਂਦੇ ਹੋ, ਤਾਂ ਇੱਕ ਅੰਦਾਜ਼ ਤੁਹਾਡਾ ਹਰ ਕਿਸੇ ਨੂੰ ਬਹੁਤ ਪਸੰਦ ਆ ਰਿਹਾ। ਡਿਫਰੈਂਟ ਅੰਦਾਜ਼ ਜੋ ਕੁੱਲ ਦੇਖੀ ਹੈ, ਮਜ਼ਾ ਆਇਆ।
ਜੀ।
ਸ਼ੁਕਰੀਆ। ਮੈਂ ਤਾਂ ਮਤਲਬ ਸ਼ੁਕਰਗੁਜ਼ਾਰ ਹਾਂ ਧੀਰਜ ਸਰ ਦੀ, ਜਿਨ੍ਹਾਂ ਨੇ ਇਹਦੇ ਲਈ ਮੈਨੂੰ ਸੋਚਿਆ ਕਿ ਮੈਂ ਕਰ ਸਕਦੀ ਹਾਂ। ਔਰ ਮੈਂ ਤਾਂ ਡਾਇਰੈਕਟਰਸ ਐਕਟਰ ਹਾਂ, ਜੋ ਮੇਰੇ ਤੋਂ ਕਰਾਇਆ ਉਹ ਇਹਨਾਂ ਨੇ ਹੀ ਕਰਾ ਲਿਆ। ਮੈਂ ਨਾਰਮਲ ਤੇ ਮੈਂ ਬਹੁਤ ਸਾਊ ਹਾਂ।
ਜੀ ਕੀ ਲੱਗਦਾ ਹੈ, ਆਉਣ ਵਾਲੇ ਸਮੇਂ 'ਚ ਕਿਸੇ ਨੂੰ ਸਬੂਤ ਤਾਂ ਨਹੀਂ ਮਿਲੇਗਾ ਕਿ ਤੁਸੀਂ ਨਸ਼ਾ ਤਸਕਰੀ ਦੇ ਵਿੱਚ ਤੁਹਾਡਾ ਨਾਮ ਆਉਂਦਾ ਜੀ?
ਮੈਂ ਤਾਂ ਨਸ਼ੇ ਦੇ ਕੋਲੋਂ ਨਹੀਂ ਲੰਘਦੀ।
ਤੁਸੀਂ ਵੇਖ ਹੀ ਚੁੱਕੇ ਹੋ।
ਹਾਂ,
ਦੇਵ ਵੀਰੇ, ਤੁਹਾਡੇ ਲਈ ਕੁਐਸਚਨ ਹੈ। ਅਕਸਰ ਨਾ ਨੌਜਵਾਨਾਂ 'ਚ ਮਿਰਜ਼ਾਪੁਰ ਦੀ ਗੱਦੀ ਦਾ ਰੌਲਾ ਸੀਗਾ, ਪਰ ਇਸ ਵਾਰ ਮਾਝੇ ਦੀ ਗੱਦੀ ਦਾ ਰੌਲਾ ਪਤਾ ਲੱਗੇਗਾ ਕਿਵੇਂ ਦਾ ਹੁੰਦਾ ਸੀਗਾ ਜੀ?
ਜੀ ਜੀ
ਬਿਲਕੁਲ ਲੱਗੂਗਾ। ਸਭ ਤੋਂ ਵੱਡੀ ਗੱਲ ਹੈ, ਇਹ ਫਿਲਮ ਕਿਸੇ ਇੱਕ ਹੀਰੋ ਦੀ ਫਿਲਮ ਨਹੀਂ, ਇਹ ਕਿਰਦਾਰਾਂ ਦੀ ਫਿਲਮ ਹੈ।
ਜੀ
ਜਿਹੜਾ ਕਿਰਦਾਰ ਪਰਦੇ ਤੇ ਆਉਂਦਾ ਉਹ ਇਸ ਦਾ ਹੀਰੋ ਹੈ, ਜਿਹੜਾ ਸੀਨ ਚੱਲਦਾ ਉਹੀ ਹੀਰੋ ਹੈ। ਔਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹਨਾ।
ਹਾਂਜੀ। ਔਰ ਹੂੰ
ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਤਾਂ ਬਾਕੀ ਹੈ ਇੰਡਸਟਰੀ ਨੂੰ ਦੇਣਾ, ਔਰ ਮੈਨੂੰ ਲੱਗਦਾ ਕਿ ਕਮਿੰਗ ਫਰਾਈਡੇ ਤੋਂ ਬਾਅਦ ਲੋਕ ਇੱਕ ਨਵਾਂ ਰੂਪ ਦੇਖਣਗੇ ਹਨਾ, ਤਾਂ ਨਾਮ ਹੋਣਾ ਕਿ ਕੁੱਲ ਸਿੱਧੂ, ਕੁੱਲ ਸਿੱਧੂ।
ਜੀ ਜੀ
ਤੇ ਭਾਜੀ ਦਾ ਸਾਰੇ ਜਿੰਨੇ ਵੀ ਆਰਟਿਸਟ ਨੇ ਸਾਰਿਆਂ ਨੇ ਬਹੁਤ ਕਮਾਲ ਕੰਮ ਕੀਤਾ। ਔਰ
ਲੱਗਦਾ ਕਈ ਵਾਰ ਗੱਦੀਆਂ ਦੇ ਰੌਲੇ 'ਚ ਅਹ, ਸਾਡੇ ਪਰਿਵਾਰ ਜੀ
ਔਰ ਮੈਂ ਇੱਕ ਗੱਲ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਡਾਇਰੈਕਟਰ ਸਾਹਿਬ ਖੜੇ ਨੇ, ਮੈਂ ਤਾਂ ਨਹੀਂ ਬੋਲਦਾ, ਮੈਂ ਤੇ ਗੁੱਗੂ ਭਾਜੀ ਗੱਲ ਕਰ ਰਹੇ ਸੀ ਕਿ ਜਦੋਂ ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ ਕੇ ਰੱਖਣਾ। ਹੂੰ, ਇਹ ਵਧੀਆ, ਬਿਲਕੁਲ,
ਸੋ ਸਾਰਾ ਕ੍ਰੈਡਿਟ ਮੈਂ ਧੀਰਜ ਭਾਜੀ ਤੇ ਡਾਇਲੌਗ ਦਾ ਕ੍ਰੈਡਿਟ ਮੈਂ ਗੁਰਪ੍ਰੀਤ ਭੁੱਲਰ ਨੂੰ ਦੇਣਾ, ਜਿਹਨੇ ਇੰਨੇ ਸ਼ਾਨਦਾਰ ਡਾਇਲੌਗ ਲਿਖੇ ਨੇ ਕਿ ਆਨੰਦ ਆ ਜਾਂਦਾ ਸੁਣ ਕੇ।
ਬਹੁਤ ਬਿਲਕੁਲ।
ਭੁੱਲਰ ਕਿੱਥੇ? ਭੁੱਲਰ ਆਏ ਹਾਏ ਹਾਏ, ਭੁੱਲਰ ਯਾਰ,
ਔਰ ਇੱਕ ਗੱਲ ਮੈਂ ਦੱਸਾਂ, ਅੱਜ ਮੈਂ ਮਾਰਕ ਰੰਧਾਵੇ ਨੂੰ ਬੜਾ ਮਿਸ ਕਰ ਰਿਹਾ,
ਹਾਂ ਮਾਰਕ,
ਬਹੁਤ ਨੈਚੁਰਲ ਹੈ।
ਸੱਚੀ ਦੱਸਾਂ ਤੇ। ਸਾਡਾ ਜੇ ਕਿਤੇ ਉਹ ਵੀਰਾ ਪ੍ਰੋਗਰਾਮ ਵੇਖ ਰਿਹਾ ਹੋਵੇ ਤਾਂ ਮੁਬਾਰਕਬਾਦ ਕਬੂਲ ਕਰੇ। ਬਾ ਕਮਾਲ ਕੰਮ ਕੀਤਾ ਉਹਨੇ, ਬਹੁਤ ਅੱਛਾ, ਸਾਰਿਆਂ ਨੇ ਕੀਤਾ ਆਪ ਆਪਦੀ ਥਾਂ, ਲੇਕਿਨ ਉਹ ਇੱਥੇ ਹੈ ਨਹੀਂ, ਤਾਂ ਅਸੀਂ ਉਹਨੂੰ ਇਸ ਤਰ੍ਹਾਂ ਵਧਾਈਆਂ ਦੇਣੀਆਂ ਚਾਹੁੰਦੇ ਹਾਂ।
ਬਹੁਤ ਸੋਹਣਾ ਕੰਮ।
ਲੱਗਦਾ ਜੀ ਕਈ ਵਾਰ ਮਝੈਲਾਂ ਦੀ ਅੜੀਆਂ ਪਿੱਛੇ ਪਰਿਵਾਰ ਵੀ ਗਵਾਣੇ ਪੈ ਜਾਂਦੇ ਆ ਜੀ।
ਹਾਂਜੀ, ਇਹਦੇ ਕੀ ਸ਼ੱਕ ਹੈ ਜੀ, ਮੜਕ ਪਿੱਛੇ ਸਾਰਾ ਕੁਝ ਕਰਨਾ ਪੈਂਦਾ।
ਤੁਸੀਂ ਇੱਕ ਚੀਜ਼ ਦੇਖੋ ਯਾਰ, ਫਿਲਮ ਦੇ ਵਿੱਚ ਮੈਸੇਜ ਕਿੰਨੇ ਸੋਹਣੇ ਨੇ, ਛੋਟੇ ਛੋਟੇ ਮੈਸੇਜ ਤੁਹਾਨੂੰ ਫਿਲਮ ਦੇ ਕੇ ਜਾ ਰਹੀ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਪਰਿਵਾਰ, ਤੁਹਾਡੀਆਂ ਜ਼ਿੰਦਗੀਆਂ ਖਿੱਲਰ ਜਾਂਦੀਆਂ ਹਨਾ।
ਹੂੰ ਜੀ ਜੀ ਜੀ।
ਤੁਸੀਂ ਇੱਕ ਸ਼ੋਹਰਤ ਦੇ ਲਈ ਕੀ ਕੁਝ ਗਵਾ ਬਹਿੰਦੇ ਹੋ।
ਕੋਈ ਬੰਦਾ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਏ, ਉਹਦੀ ਔਲਾਦ ਕਿੰਨੀ ਇੰਪੋਰਟੈਂਟ ਹੁੰਦੀ ਹੈ ਔਰ ਉਹ ਕਿੰਨਾ ਉਹਦਾ ਸਿਰ ਉੱਚਾ ਵੀ ਕਰ ਸਕਦੀ ਹੈ, ਉਹਦੀ ਵਜ੍ਹਾ ਨਾਲ ਸਲਤਨਤ ਵੀ ਹਿੱਲ ਸਕਦੀ ਹੈ।
ਬਿਲਕੁਲ ਭਾਜੀ।
ਦੇਵ ਵੀਰੇ ਜੀ,
ਤਾਂ ਇਹ ਵੀ ਇੱਕ ਸਬਕ ਮਿਲਦਾ ਹੈ।
ਤੇ ਵੀਰੇ, ਤੁਹਾਡੇ ਜੋ ਕਿਰਦਾਰ ਨੇ ਇੱਕ ਛੋਟੇ ਭਰਾ ਵੱਡੇ ਭਰਾ ਦਾ ਪਿਆਰ ਦਰਸਾਇਆ, ਉਹ ਅੱਜ ਵੀ ਕਈ ਘਰਾਂ ਦੇ ਵਿੱਚ ਨਹੀਂ ਦਰਸਾ ਪਾਉਂਦੇ, ਜੱਫੀ ਨਹੀਂ ਪਾ ਪਾਉਂਦੇ, ਪਰ ਜੋ ਤੁਸੀਂ ਗੱਲਾਂ ਅੱਗੇ ਲੈ ਕੇ ਆਏ ਕਿ ਤੇਰੀ ਮੌਤ ਤੋਂ ਪਹਿਲੇ ਕਾਲ ਨੂੰ ਮੇਰੇ ਕੋਲੋਂ ਲੰਘਣਾ ਪਏਗਾ, ਸੋ ਲੱਗਦਾ ਕਿ ਕਿਸੇ ਨਾ ਕਿਸੇ ਤਰੀਕੇ ਪਰਿਵਾਰ ਨੂੰ ਆਪਣੇ 'ਚ ਬਿਆਨ ਕਰ ਲੈਣਾ ਚਾਹੀਦਾ ਕਿ ਕਿੰਨਾ ਕੁ ਪਿਆਰ ਹੈਗਾ ਇੱਕ ਦੂਜੇ ਦੇ ਨਾਲ।
ਹੂੰ
ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ। Once in while once in while ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਬਦਨਾਮ ਕਰਦੇ ਨੇ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ ਜੀ।
ਇਹ ਕਦੇ ਨਾ ਕਦੇ ਹੋ ਜਾਂਦੀ ਹੈ ਥੋੜੀਆਂ ਬਹੁਤੀਆਂ, ਸਾਨੂੰ ਲੱਗਦਾ ਭਰਾਵਾਂ 'ਚ ਪਿਆਰ ਨਹੀਂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਹੂੰ ਉਹਦੇ ਜੀ ਜੀ ਜੀ, ਠੀਕ ਹੈ।
ਤਾਂ ਮੈਂ ਕਹਿਣਾ ਮੈਂ ਧੀਰਜ ਆ ਜਾ ਯਾਰ ਅੱਗੇ
ਧੀਰਜ ਸਰ ਦੇ ਵੀ ਜ਼ਰੂਰ ਲਵਾਂਗੇ। ਧੀਰਜ ਸਰ ਦੇ ਜਿਸ ਤਰੀਕੇ ਦਾ ਐਕਸ਼ਨ
ਹਾਂ, ਕੀ ਬਾਤ ਹੈ,
ਆ ਯਾਰ ਜੈਲੀ।
ਕੀਤਾ ਹੈ, ਜਿਸ ਤਰੀਕੇ ਦੀ ਧੀਰਜ ਦੀ ਐਕਟਿੰਗ ਰਹੀ ਹੈ, ਬਹੁਤ ਬਾਕਮਾਲ ਹੈ।
ਕੀ ਬਾਤ।
ਜਿਸ ਤਰੀਕੇ ਤੁਹਾਡਾ ਸਟਾਰਟਿੰਗ ਫਾਈਟਿੰਗ ਸੀਨ ਵੀ ਸੀਗਾ ਦੇਵ ਜੀ ਦੇ ਨਾਲ, ਬਾਕਮਾਲ, ਮਜ਼ਾ ਆ ਗਿਆ ਦੇਖ ਕੇ।
Thank you, thank you, thank you so much,
ਆਪਾਂ ਵੀ ਮਤਲਬ ਬਹੁਤ ਰੇਅਰ ਹੈ ਕਿ ਦੇਵ ਜੀ ਨੂੰ ਕੁੱਟਦੇ ਤਾਂ ਦੇਖਿਆ, ਲੇਕਿਨ ਕੁੱਟ ਖਾਂਦੇ ਬਹੁਤ ਘੱਟ ਦੇਖਿਆ।
ਹਾਂ, ਇਹ ਤਾਂ ਬਿਊਟੀ ਹੈ।
ਤਾਂ ਜ਼ਰੂਰ ਉਸ ਸੀਨ ਬਾਰੇ ਅਸੀਂ ਗੱਲ ਕਰਾਂਗੇ। ਬਹੁਤ ਬਾਕਮਾਲ ਸੀਨ, ਜਿਸ ਤਰੀਕੇ ਨਾਲ ਫਿਲਮਾਇਆ ਗਿਆ, ਜਿਸ ਤਰੀਕੇ ਨਾਲ ਇੱਕ ਮਾਂ ਦੇ ਅੱਗੇ ਕਹਿ ਸਕਦੇ ਕਿ ਪੁੱਤ ਬੇਬਸ ਹੋ ਜਾਂਦਾ ਹੈ।
thank you, thank
ਇੱਕ ਕਹਿ ਸਕਦੇ ਹਾਂ ਕਿ ਇੱਕ ਮਾਂ ਕਮਜ਼ੋਰੀ ਵੀ ਸੀਗੀ ਉਸ ਵੇਲੇ, ਤਾਂ ਪੁੱਤ ਦੀ ਵੀਕਨੈਸ ਵੀ ਸੀਗੀ, ਲੇਕਿਨ ਜਿਸ ਤਰੀਕੇ ਨਾਲ ਬਾਅਦ ਚੋਂ dev kharoud ਅੱਗੇ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹ ਸੀਨ ਬੜਾ ਦਿਲਚਸਪ ਹੁੰਦਾ।
ਜੀ ਜੀ
ਔਰ ਐਂਡ 'ਚ ਜਿਸ ਤਰੀਕੇ ਨਾਲ ਤੁਸੀਂ ਗੋਲੀ ਖੁਦ ਦੇ ਮਾਰਦੇ ਹੋ, ਤਾਂ ਇਹ ਇੱਕ ਦਲੇਰੀ ਦਾ।
ਹਾਂ, ਉਹ ਕਰੈਕਟਰ ਦਾ, thank you, thank you.
ਸਾਰੀ ਫਿਲਮ ਇੱਥੇ ਨਾ ਦੱਸ ਦਿਓ।
ਇੱਕ ਕਰੈਕਟਰ ਦੀ ਲੇਅਰ ਹੈਗੀ ਸੀ ਕਿ ਉਹ ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ FEEL ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ। ਸੋ ਮੈਂ ਬਲੈਸਡ FEEL ਕਰਦਾ ਕਿ ਇੰਨੇ ਸਾਰੇ ਐਕਟਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੀ ਹਮੇ- ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਦੇ ਕਰੈਕਟਰ ਨਾਲ ਇਨਸਾਫ। ਸੋ thank
ਅ ਵੇਖੋ ਜੀ, ਐਕਸ਼ਨ ਫਿਲਮਾਂ ਉਹ ਸੀ, ਐਕਸ਼ਨ ਹੀ ਇਹ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਉਹ ਅਲੱਗ ਟਾਈਪ ਦਾ ਸੀ ਮਸਲਾ, ਇਹ ਮਸਲੇ ਅਲੱਗ ਟਾਈਪ ਦੇ ਨੇ। ਉਹ ਪੇਂਡੂ ਜ਼ਮੀਨਾਂ ਦੇ ਝਗੜੇ ਜਾਂ ਉਸ ਤਰ੍ਹਾਂ ਦੀਆਂ ਫਿਲਮਾਂ ਉਸ ਟਾਈਮ ਬਣਦੀਆਂ ਸੀ, ਹੁਣ ਇਹ ਨਵੇਂ ਨਵੇਂ ਤਜਰਬੇ ਹੋ ਰਹੇ ਨੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ ਫਿਲਮ ਦਾ ਪ੍ਰੀਮੀਅਰ ਵੇਖਿਆ ਮੈਂ, ਇੱਕ ਆਡੀਅੰਸ ਦੇ ਤੌਰ ਤੇ ਵੇਖ ਕੇ ਆਇਆ, ਤੁਸੀਂ ਵੀ ਵੇਖਿਆ, ਪਰ ਮੈਨੂੰ ਤਾਂ ਹੁਣ ਇਹ ਫਿਕਰ ਲੱਗਿਆ ਪਿਆ ਇਹਦਾ ਅਗਲਾ ਪਾਰਟ ਧੀਰਜ ਜੀ ਕੀ ਬਣਾਉਣਗੇ, ਇਹ ਤੋਂ ਵੱਧ ਬਣਾਉਣਾ ਪੈਣਾ।
ਰੂਪੀ ਕਿਊਟ ਐਕਟਰਸ ਹੈ ਸਰ, ਰੂਪੀ ਤੋਂ ਐਕਸ਼ਨ ਕਰਵਾਉਣਾ ਬੜਾ, Roopi, how did you find it?
ਕੀ ਬਾਤ
ਥੋੜਾ ਜਿਹਾ ਬਤਾਓ, ਮਤਲਬ you are very very cute.
Thank you ਜੀ, thank you
ਔਰ ਮਤਲਬ ਤੁਹਾਨੂੰ ਇੱਕ ਉਹ ਦਿਖਾਇਆ ਇਹਨਾਂ ਨੇ ਪੁਲਿਸ ਵਾਲੀ,
ਜੀ।
ਜੀ।
how did you find
ਮੇਰੇ ਲਈ ਬੜਾ ਔਖਾ ਰਿਹਾ, ਪਰ ਦੇਵ ਸਰ ਨਾਲ ਹੀ ਮੇਰਾ ਐਕਸ਼ਨ ਆ ਮੋਸਟਲੀ ਤਾਂ।
ਇੱਧਰ ਆ ਜਾਓ।
ਨਹੀਂ ਨਹੀਂ ਸਰ, ਬਸ ਮੈਂ ਕਿ ਮੇਰਾ ਦੇਵ ਸਰ ਨਾਲ ਹੀ ਐਕਸ਼ਨ ਆ ਮੋਸਟਲੀ, ਬਟ ਅਗੇਨ ਸੱਚੀ ਮੈਂ ਕ੍ਰੈਡਿਟ ਧੀਰਜ ਸਰ ਨੂੰ ਦੇਣਾ ਚਾਹੂੰਗੀ ਐਂਡ ਜਿਹੜੇ ਸਾਡੇ ਐਕਸ਼ਨ ਮਾਸਟਰ ਸੀਗੇ ਸ਼ਾਮ ਕੌਸ਼ਲ ਜੀ। ਅਹ ਮੇਰੇ ਸੱਟਾਂ ਵੀ ਬੜੀਆਂ ਲੱਗੀਆਂ, ਬਟ I don't think ਉਹ ਮੈਂ ਕੰਪਲੇਨ ਕਰ ਸਕਦੀ ਹਾਂ ਕਿਉਂਕਿ ਜੋ ਪ੍ਰੋਡਕਟ ਨਿਕਲ ਕੇ ਆਇਆ ਉਹ ਬਹੁਤ ਸੋਹਣਾ ਹੈ ਜੀ।
ਸ਼ਾਮ ਜੀ ਪਲੱਸ ਪੁਆਇੰਟ ਹੈ ਇਸ ਫਿਲਮ
ਜੀ।
ਰੂਪੀ ਜੀ, ਤੁਹਾਡੇ ਮਾਝੇ ਦੇ ਡਾਇਲੋਗ ਕਾਫੀ ਫੇਮਸ ਹੁੰਦੇ ਆ, ਉਹ ਪ੍ਰਧਾਨ ਇਲਾਕਾ ਕਿਹੜਾ ਆਪਣਾ ਲੱਗਦਾ? ਇਸ ਵਾਰ ਦੱਸਣਾ ਨਹੀਂ ਪਿਆ, ਲੋਕਾਂ ਨੂੰ ਪਤਾ ਲੱਗ ਜਾਏਗਾ ਜੀ।
I don't think so ਜੀ। I think ਮਾਝੇ ਤੋਂ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਆ, ਤਾਂ ਕਰਕੇ ਮੈਨੂੰ ਲੱਗਦਾ ਮੈਂ ਇਸ ਫਿਲਮ ਦਾ ਵੀ ਹਿੱਸਾ ਆ, ਸੋ ਹਮੇਸ਼ਾ ਹੀ ਬਹੁਤ ਪਿਆਰ ਮਿਲਿਆ ਜੀ ਲੋਕਾਂ ਦਾ।
ਹੈਪੀ ਭਾਜੀ।
ਆਓ, ਕਿਆ ਮਿੱਠਾ ਗਾਣਾ ਗਾਇਆ ਬਾਈ, ਕਿਆ ਬਾਤ ਹੈ। ਹੈਂ ਭਾਈ, ਹੈਪੀ ਦੀ ਆਵਾਜ਼ ਤਾਂ ਨਾ ਇਹ ਜੀ ਕਰ ਸੁਣੀ ਜਾਵੇ ਬੰਦਾ, ਸੱਚੀ ਗੱਲ।
ਜੀ ਹੈਪੀ ਭਾਜੀ, ਅਸੀਂ FEEL ਕੀਤਾ ਹੈ ਕਿ ਜਿਹੜੀ ਹਾਈ ਵੋਲਟੇਜ ਫਿਲਮਾਂ ਹੁੰਦੀਆਂ ਨੇ ਨਾ, ਉਹਦੇ ਵਿੱਚ ਕਿਤੇ ਪਿਆਰੀ ਜਿਹੀ ਮੂਵਮੈਂਟ ਦਿਖਾਉਣ ਵਾਸਤੇ ਉਹਦੀ ਲੋੜ ਪੈਂਦੀ ਹੈ ਮੇਕਅਪ ਤੋਂ, ਇਹ ਬਹੁਤ ਚੰਗੀ ਗੱਲ ਆ।
ਹਾਂਜੀ ਵੀਰੇ।
ਤੇ ਐਤਕੀ ਸੁਨਿਧੀ ਚੌਹਾਨ ਜੀ ਦੇ ਨਾਲ ਕਿਵੇਂ ਦਾ ਐਕਸਪੀਰੀਅੰਸ ਤੁਹਾਨੂੰ ਜ਼ਿਆਦਾ?
ਬਹੁਤ ਚੰਗਾ ਲੱਗਿਆ ਵੀਰੇ ਬੜਾ। ਪਹਿਲਾਂ ਤਾਂ ਫਿਲਮ ਬਹੁਤ ਘੈਂਟ ਆ ਜੀ। ਮੈਂ ਮੈਂ ਕਹਿੰਦਾ ਵੀ ਇਦੋਂ ਸੋਹਣਾ ਪੰਜਾਬੀ ਦੇਖਿਆ ਤੁਸੀਂ ਬਾਈ ਜੀ? ਮੈਨੂੰ ਪਿੱਛੇ ਕਿਸੇ ਨੇ ਪੁੱਛਿਆ, ਕਹਿੰਦੇ ਵੀ ਗੁੱਗੂ ਬਾਈ ਜੀ, ਮੈਂ ਕਿਹਾ ਜੀ ਮੈਂ ਉਹਨਾਂ ਤੋਂ ਸੋਹਣਾ ਪੰਜਾਬੀ ਨਹੀਂ ਦੇਖਿਆ।
ਅਰੇ ਕਿਆ ਬਾਤ ਕਰਦੇ ਯਾਰ।
ਜੇ ਪੰਜਾਬ ਦੀ ਡੈਫੀਨੇਸ਼ਨ ਤੇ ਗੁੱਗੂ ਬਾਈ ਜੀ ਨੇ।
ਜਿਉਂਦੇ ਵਸਦੇ ਰਹੋ, ਤੁਸੀਂ ਇੰਨਾ ਪਿਆਰ ਦਿੰਦੇ ਹੋ।
ਤੇ ਬਾਕੀ ਬਾਕੀ ਇਹ ਚੱਕਰ ਵੀ ਆ, ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਇਹੋ ਜੀ ਐਂ ਚੱਲ ਰਿਹਾ ਕੰਮ, ਜੱਟ ਤੇ ਜ਼ਮੀਨ ਤੋਂ ਲੈ ਕੇ majhail ਤੱਕ ਇਦਾਂ ਹੀ ਆ।
ਤਾਂ ਪਤਾ ਨਹੀਂ ਕਿੰਨੀਆਂ ਹੀ ਰਹਿਣੀਆਂ ਨੇ।
ਹਾਂ, ਐਂ ਹੀ ਆਈ ਜਾਣੀ।
ਅਸੀਂ ਮੇਰਾ ਮੇਰਾ ਸੁਪਨਾ ਬਾਈ, ਜੇ ਮੈਂ ਇੰਨਾ ਲੰਬਾ ਕੰਮ ਕਰਾਂ ਤੇ ਮੈਂ ਬਾਈ ਜੀ ਵਾਂਗੂ ਕਰਾਂ।
ਅਰੇ ਵਾਹ।
ਇਹ ਮੇਰਾ ਸੁਪਨਾ ਸਰ।
ਜਿਉਂਦੇ ਰਹੋ, ਵਾਹਿਗੁਰੂ ਤੁਹਾਨੂੰ ਬਹੁਤ ਕਾਮਯਾਬੀਆਂ ਦੇਵੇ।
ਸਾਰੇ ਅੱਜ ਦਾ ਦਿਨ ਪਹਿਲਾਂ ਐਕਟਰਾਂ ਨਾਲ, ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। dev kharoud ਮੇਰੀ ਡਾਰਲਿੰਗ ਆ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ, ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ, ਔਰ ਸ਼ਾਬਾਸ਼ ਦਾ ਅਧਿਕਾਰੀ ਸਾਡਾ ਭਰਾ ਹੈ।
ਭਾਜੀ ਅੱਗੇ ਆਓ।
ਇਹਨਾਂ ਦੇ ਕੋਲੇ ਹੈ, ਇੰਨਾ ਹੀ ਕਹਿਣਾ, ਮਝੈਲ ਟੂ ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਖਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਜੀ, ਦੋ ਦੋ ਸ਼ਬਦ ਧੀਰਜ ਭਾਈ ਦੇ ਮੂੰਹੋਂ ਸੁਣਦੇ ਕਹਿੰਦੇ ਬੋਲ।
ਆਓ ਜੀ।
ਅ, ਨਹੀਂ ਨਹੀਂ, thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿੰਨਾ ਜਿਹਨੂੰ ਕਿਹਾ ਗਿਆ, ਉਹਨੂੰ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਜਾਂਦੇ ਰਹੋ, ਜਾਂਦੇ ਰਹੋ। ਆਹ ਕੀ ਬਾਤ ਹੈ। ਇਹ ਇਹਨੂੰ ਐਪਰੀਸ਼ੀਏਟ ਕਰਨਾ ਬਣਦਾ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਇੰਨਾ ਸੋਹਣਾ ਹੈ, ਛੋਟੀ ਉਮਰ 'ਚ ਜਦ ਬੱਚੇ ਇੰਨਾ ਕਮਾਲ ਦਾ ਕੰਮ ਕਰਦੇ ਆ ਤੇ ਫਿਰ ਵੱਡੇ ਹੋ ਕੇ ਕਿਆ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਸ ਹੁਣ ਮਾਝੇ ਵਾਲੇ ਤਗੜੇ ਹੋ ਜਾਣ, ਇਹ ਆਪਣਾ ਪਿਛੋਕੜ ਦੱਸਿਆ ਗਿਆ ਜੇ।
ਜਿਉਂਦਾ ਰਹਿ।
ਭਾਜੀ, ਡੇਟ ਬੋਲ ਦਿਓ, ਇਕੱਤੀ ਜਨਵਰੀ।
ਹਾਂਜੀ, ਇਕੱਤੀ ਜਨਵਰੀ ਅਗਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਜੀ ਫਿਲਮ, ਤੇ ਜ਼ਰੂਰ ਵੇਖਣ ਜਾਇਓ ਸਾਰੇ।
ਕੋਈ ਨਾ ਭਾਜੀ,
ਔਰ ਸਾਡੀ ਇਹੋ ਬੇਨਤੀ ਹੈ ਸਾ- ਸਾਡੀ ਆਡੀਅੰਸ ਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ। Thank you.
ਭਾਜੀ, ਗੁੱਗੂ ਭਾਈ ਨੇ ਬੋਲਦਾ ਬਾ। ਇਕੱਤੀ ਜਨਵਰੀ ਜੀ ਸਾਰੇ ਆਉਣ ਔਰ ਇੱਕ ਚੰਗਾ ਸਿਨੇਮਾ ਦਵਾਂਗੇ ਔਰ ਛੋਟੇ ਛੋਟੇ ਮੈਸੇਜ ਨੇ, ਐਂਟਰਟੇਨਿੰਗ ਹੈ ਔਰ ਇਮੋਸ਼ਨਲ ਵੀ ਹੈ ਔਰ ਤੁਸੀਂ ਸਾਰਿਆਂ ਨੇ ਪ੍ਰੇਜ਼ ਕੀਤੀ ਹੈ। ਤੇ ਬਾਕੀ ਇਕੱਤੀ ਜਨਵਰੀ ਨੂੰ ਜਿਹੜਾ ਅਸੀਂ ਇੱਕ ਐਗਜ਼ਾਮ ਦਿੰਦੇ ਆ, ਉਹਦੇ ਰਿਜ਼ਲਟ ਦੀ ਵੇਟ ਆਲਵੇਜ਼ ਆਡੀਅੰਸ ਤੋਂ ਰਹਿੰਦੀ ਹੈ ਕਿ ਆਡੀਅੰਸ ਕੀ ਸਾਨੂੰ ਕਿੰਨੇ ਨੰਬਰ ਦਿੰਦੀ ਹੈ, ਉਸ ਦਿਨ ਦੀ ਵੇਟ ਆ ਸਾਨੂੰ।
ਜੀ, ਜੀ।
Thank you, thank you very much.
ਚੰਗਾ ਜੀ, ਬਹੁਤ ਸ਼ੁਕਰੀਆ। ਹਾਂ।
ਇਹ ਇਹ ਡਾਇਰੈਕਟਰ ਸਾਹਿਬ ਤੇ
ਹਾਂ, ਡਾਇਰੈਕਟਰ ਸਾਹਿਬ ਦੱਸੋ।
ਦੱਸੋ ਜੀ, ਅਨਾਉਂਸ ਕਰੋ।
ਨਹੀਂ ਜੀ, ਇਹ ਇਹ ਹਲਾ ਬੇਸਿਕਲੀ ਆਪਾਂ ਵੀ working on second part, script ਲਿਖ ਰਹੇ ਹਾਂ ਐਂਡ ਬਹੁਤ ਛੇਤੀ will tell you. Thank you. Okay ਜੀ, thank you.
ਚੰਗਾ ਜੀ, thank you so much ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਕੀ ਤੁਹਾਨੂੰ ਫਿਲਮ?
Very good, yeah. All actors in simple clothes, to the point dialogues, and really when the Josh was required, to some extent, I being a Air Force officer, ਮੈਨੂੰ ਉਹ ਕੁੜੀ ਜਿਹੜੀ ਐਸ ਪੀ ਥੀ, ਉਹਦਾ ਰੋਲ ਵੀ ਬਹੁਤ ਅੱਛਾ ਥਾ। I don't know what is her name.
Mostly ਵੈਸੇ ਤੁਸੀਂ ਨਾਰਮਲੀ ਫਿਲਮਾਂ ਦੇਖਦੇ ਹੋ ਕਦੀ ਥੀਏਟਰ 'ਚ?
ਪਿਕਚਰਾਂ ਦੋ ਢਾਈ ਹਜ਼ਾਰ ਦੇਖੀਆਂ ਪਹਿਲਾਂ ਪਹਿਲਾਂ, student days and all, mostly Hindi, Punjabi ਵੀ ਦੇਖੀਆਂ, ਮਾਰ ਧਾੜ ਵਾਲੀਆਂ ਵੀ ਦੇਖੀਆਂ। This picture covered quite a lot you know the family ਦੀ ਕਿੱਦਾਂ ਹੁੰਦੇ ਆ, ਸਾਡੇ ਪੁਲਿਸ ਦਾ ਐਨਕਾਊਂਟਰ ਕਿੱਦਾਂ ਹੁੰਦਾ ਹੈ, ਉਹ ਸਾਰਾ ਉਹਨੂੰ ਇਹਨੇ ਕਿਲ ਕਰਤਾ ਹੈ ਪਿਕਚਰ।
ਤੁਹਾਨੂੰ ਕਿੱਦਾਂ ਦੀ ਲੱਗੀ?
ਅੱਛੀ ਲੱਗੀ, ਗੈਂਗ ਵਾਰ ਐਂਡ ਆਲ ਨਾ, so it was good, something.
ਇਹ ਡਾਇਰੈਕਟਰ ਹੈ ਨਾ ਜਿਹੜਾ, ਇਹ ਇਹਦੇ ਦੇ ਫਾਦਰ ਮੇਰੇ ਨਾਲ ਸਰਵਿਸ ਕਰਦੇ ਥੇ।
ਹਾਂਜੀ,
Yesterday only they told me ਕਿ there is a premiere. I was not initially very keen, ਮੈਂ ਬਿਜ਼ੀ ਥਾ ਕਿਤੇ, ਬਟ ਉਹ ਬੰਦਾ ਮੇਰੀ ਏਜ ਦਾ ਮੇਰੇ ਨਾਲ ਸਰਵਿਸ ਕਰਦਾ ਸੀ, ਇਹਦੇ ਫਾਦਰ, ਕਿਆ ਨਾਮ ਹੈ, ਧੀਰਜ, ਧੀਰਜ।
Watching this movie, ਸਾਨੂੰ ਲੱਗਦਾ it was worth coming. It was worth
Thank you.